ਕਿਸੇ ਨੂੰ ਕੁਝ ਨਹੀਂ ਪਤਾ। ਪੁਲਿਸ ਬਾਹਰ ਬਿਠਾਈ ਗਈ, ਤਾਲੇ ਲਾਏ ਗਏ। ਅੰਦਰ ਜਾ ਕੇ ਜਿਨ੍ਹਾਂ ਜਿਨ੍ਹਾਂ ਦੇ ਪੇਪਰ ਇਹਨਾਂ ਨੇ ਰਿਜੈਕਟ ਕਰਨੇ ਸੀ, ਲਿਸਟਾਂ ਬਣੀਆਂ ਹੋਈਆਂ ਸੀ, ਉਹ ਰਿਜੈਕਟ ਕਰਕੇ ਰਾਤ ਨੂੰ 3 ਵਜੇ ਲੋਕ ਰਾਤ ਦੇ 1-1 ਵਜੇ ਤੱਕ ਆਰਓ ਦੇ ਦਫ਼ਤਰ ਦੇ ਬਾਹਰ ਖੜੇ ਰਹੇ। ਹੱਕ ਹਾਰ ਕੇ ਲੋਕ ਘਰਾਂ ਨੂੰ ਚਲੇ ਗਏ। 3-3 ਵਜੇ ਇਹਨਾਂ ਨੇ ਬਾਹਰ ਲਿਸਟਾਂ ਲਾ ਕੇ ਲਾਤੀਆਂ, ਇਹ ਕੈਂਡੀਡੇਟ ਜੀ ਯੋਗ ਹੈ, ਇਹ ਅਯੋਗ ਹੈ। ਸਵੇਰੇ ਹੀ ਲੋਕਾਂ ਨੂੰ ਪਤਾ ਵੀ ਮੇਰੇ ਤਾਂ ਰਿਜੈਕਟ ਹੋ ਗਏ। ਮੇਰੇ ਤੇਰੇ ਬਾਹਰ ਅੱਗੇ ਰੈਂਪ ਬਣਿਆ ਜੀ, ਦੱਸੋ। ਰਿਪੋਰਟ ਕਰ ਰਿਹਾ ਜੀ ਬੀਡੀਓ ਤਹਿਸੀਲ ਦਾ, ਇੱਧਰੋਂ ਥੱਲਿਓਂ ਲੈ ਕੇ ਕਰੋ ਰੈਂਪ ਬਣਿਆ। ਰੈਂਪ ਕਦੇ ਰੈਂਪ ਦੇ ਐਕੁਜ਼ੀਸ਼ਨ ਤੇ ਹੋਰ ਪਤਾ ਹੀ ਨਹੀਂ ਹੈ ਸਾਨੂੰ ਤਾਂ ਵੀ ਕਿਉਂ ਆ। ਹੁਣ ਮੈਂ ਰਹਿੰਦਾ 8 ਸੈਕਟਰ, ਮੇਰੀ ਵੋਟ 9 ਸੈਕਟਰ 'ਚ ਪੈ ਰਹੀ ਹੈ।
ਮੇਲ ਪਾਈ ਹੋਈ ਹੈ ਜੀ ਕੱਲ ਦੀ, ਕੋਈ ਰਿਪਲਾਈ ਕਿਉਂ ਨਹੀਂ ਹੁੰਦਾ? ਡੀਸੀ ਸਾਹਿਬ ਨੂੰ ਪਾਤੀ,
ਕੋਈ ਫੋਨ ਹੀ ਨਹੀਂ ਚੱਕਦਾ ਜੀ। ਇਹ ਹਾਲਾਤ ਨੇ ਮੈਂ ਸਮਝਦਾ ਪੰਜਾਬ ਦੇ ਵਿੱਚ।
ਨੰਬਰ ਵੀ ਜਾਰੀ ਕੀਤਾ ਹੋਇਆ, ਤੁਹਾਨੂੰ ਲੱਗਦਾ ਨਹੀਂ ਉਹਦੇ ਨਾਲ ਫਾਇਦਾ ਹੋ ਰਿਹਾ?
ਚੱਲਦਾ ਹੀ ਕੋਈ ਨਹੀਂ। ਮਿਲਾਓ, ਤੁਸੀਂ ਮਿਲਾ ਲਓ। ਜਿਹੜਾ ਹੈਲਪਲਾਈਨ ਇਹਦੀ ਜਿਹੜੀ ਉਹਦੀ ਐਂਟੀ ਕਰਪਸ਼ਨ ਵਾਲੀ।
112 पे कॉल किया, रात को कोई पंगा पड़ा हुआ था, सवेरे आपको आप मैसेज आ गया कि ये क्लोज हो गया, कोई नहीं आया।
ਪੰਚਾਇਤੀ ਚੋਣਾਂ ਹੋਣ ਵਾਲੀਆਂ ਨੇ ਪੰਜਾਬ ਦੇ ਵਿੱਚ, ਲੇਕਿਨ ਬਹੁਤ ਸਾਰੇ ਮਸਲੇ ਇਹਨਾਂ ਚੋਣਾਂ ਦੇ ਵਿੱਚ ਪੈਦਾ ਹੋ ਰਹੇ ਨੇ, ਚਾਹੇ ਉਹ ਮੋਹਾਲੀ ਦੇ ਪਿੰਡ ਦਾ ਮਸਲਾ ਹੋਵੇ, ਚਾਹੇ ਉਹ ਡੇਰਾਬੱਸੀ ਦਾ ਮਸਲਾ ਹੋਵੇ। ਡੇਰਾਬੱਸੀ ਦੇ ਵਿੱਚ ਇਹ ਦੋਸ਼ ਲਾਇਆ ਜਾ ਰਿਹਾ ਹੈ ਕਾਂਗਰਸ ਵੱਲੋਂ ਤੇ ਅਕਾਲੀ ਦਲ ਵੱਲੋਂ ਕਿ ਇਹਨਾਂ ਦੇ ਜਿਹੜੇ ਨੇੜਲੇ ਉਮੀਦਵਾਰ ਨੇ, ਉਹਨਾਂ ਦੇ ਪਰਚੇ ਕੈਂਸਲ ਕੀਤੇ ਜਾ ਰਹੇ ਹੈ। ਮੇਰੇ ਨਾਲ ਇਸ ਵਕਤ ਦਪਿੰਦਰ ਢਿੱਲੋਂ ਮੌਜੂਦ ਨੇ, ਜਿਹੜੇ ਕਿ ਡੇਰਾਬੱਸੀ ਹਲਕੇ ਦੇ ਕਾਂਗਰਸ ਦੇ ਪ੍ਰਧਾਨ ਵੀ ਨੇ। ਕੀ ਕੁਝ ਮਸਲਾ ਹੈ, ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਤੁਸੀਂ ਰੋਡ ਜਾਮ ਕੀਤਾ ਹੋਇਆ ਔਰ ਇਹੀ ਦੋਸ਼ ਅਕਾਲੀ ਦਲ ਵੱਲੋਂ ਵੀ ਲਾਇਆ ਜਾ ਰਿਹਾ ਕਿ ਜਾਣਬੁੱਝ ਕੇ ਜਿਹੜੇ ਤੁਹਾਡੇ ਨੇੜਲੇ ਉਮੀਦਵਾਰ ਨੇ, ਉਹਨਾਂ ਦੇ ਪਰਚੇ ਜਿਹੜੇ ਭਰੇ ਹੋਏ ਨੇ, ਉਹ ਕੈਂਸਲ ਕੀਤੇ ਜਾ ਰਹੇ ਹੈ। ਇਹ ਤੁਸੀਂ ਇਹ ਦੋਸ਼ ਲਾ ਰਹੇ ਹੋ ਵੀ ਬਿਨਾਂ ਕਿਸੇ ਬਿਨਾ ਦੇ, ਬਿਨਾਂ ਕਿਸੇ ਬੇਸ ਦੇ ਰੱਦ ਕੀਤੇ ਗਏ, ਲੇਕਿਨ ਇਹ ਮੰਨਣ 'ਚ ਨਹੀਂ ਆਂਦਾ ਕਿ ਜਿਸ ਤਰੀਕੇ ਨਾਲ, ਕਿਉਂਕਿ ਆਫੀਸਰ ਨੇ, ਗਜਟਡ ਆਫੀਸਰ ਹੁੰਦੇ ਨੇ, ਤੁਹਾਡੇ ਨਾਲ ਵੀ ਹੁਣ ਆਏ ਸੀਗੇ ਮੁਲਾਕਾਤ ਕਰਨ ਲਈ, ਇਹ ਕਿੱਦਾਂ ਹੋ ਸਕਦਾ ਕਿ ਬਿਨਾਂ ਬਿਨਾ ਤੋਂ ਇਹ ਕੈਂਸਲ ਹੋ ਰਹੇ ਪਰਚੇ?
ਮੈਂ ਕਿਹਾ ਤੁਸੀਂ ਦੱਸਣ ਆ ਗਏ ਸਾਨੂੰ, ਸਾਨੂੰ ਤਾਂ ਪਤਾ ਨਹੀਂ। ਮੈਂ ਪਿੰਡ ਕਿਦਾਂ ਲੈਣਾ ਤੁਹਾਨੂੰ ਇੰਨੇ ਪੇਪਰ ਵੀ ਰਿਜੈਕਟ ਹੁੰਦੇ ਕਿਸੇ ਦੇ? ਸਾਨੂੰ ਤਾਂ ਸੁਣਨ ਚ ਆਉਂਦਾ ਵੀ ਤੇਰੇ ਕਿਉਂ ਹੋਏ ਜੀ, ਤੇਰੇ ਬਾਹਰ ਅੱਗੇ ਰੈਂਪ ਬਣਿਆ ਜੀ, ਦੱਸੋ। ਰਿਪੋਰਟ ਕਰ ਰਿਹਾ ਜੀ ਬੀਡੀਓ ਤਹਿਸੀਲ ਦਾ, ਇੱਧਰੋਂ ਥੱਲਿਓਂ ਲੈ ਕੇ ਕਰੋ ਰੈਂਪ ਬਣਿਆ। ਰੈਂਪ ਕਦੇ ਰੈਂਪ ਦੇ ਐਕੁਜ਼ੀਸ਼ਨ ਤੇ ਹੋਰ ਪਤਾ ਹੀ ਨਹੀਂ ਹੈ ਸਾਨੂੰ ਤਾਂ ਵੀ ਕਿਉਂ ਆ। ਮੈਂ ਤੁਹਾਨੂੰ ਪਿੰਡ ਗਿਣਾ ਦੇਣਾ ਜਿਹੜੇ ਜਿਹੜੇ ਪਿੰਡ ਖੇਲਣ ਤੋਂ ਲੈ ਕੇ।
ਅਖਬਾਰ ਦੇ ਵਿੱਚ ਇਹ ਆਇਆ ਕਿ ਰੈਂਪ ਜਿਹੜਾ ਹੈ, ਉਹ ਗਲੀ ਦੇ ਵਿੱਚ ਕਵਰ ਕੀਤਾ ਹੋਇਆ, ਕਹਿੰਦੇ ਅੱਧੀ ਅੱਧੀ ਗਲੀ ਕਵਰ ਕੀਤੀ ਹੋਈ ਹੈ।
ਕੋਈ ਇਹ ਤੁਸੀਂ ਮੈਨੂੰ ਦਿਖਾਓ। ਆਹ ਦੇਖੋ, ਇਹ ਸਰਪੰਚੀ ਦਾ, ਖੇਲਣ ਪਿੰਡ ਤੋਂ ਸਾਡੇ ਸਰਪੰਚੀ ਦਾ ਕਾਗਜ਼ ਭਰੇ ਆ। ਜਦੋਂ ਲਿਸਟ ਲੱਗ ਰਹੀ ਹੈ, ਉਹ ਬੰਦੇ ਨੇ ਸਰਪੰਚੀ ਦੇ ਕਾਗਜ਼ ਭਰੇ ਆ, ਉਹਦਾ ਲਿਸਟ ਦੇ ਵਿੱਚ ਪੰਚੀ ਦੇ ਨਾਂ ਵਿੱਚ ਸ਼ੋਅ ਕਰ ਰਹੇ ਨੇ। ਦਫਰਪੁਰ ਪਿੰਡ ਹੈ ਸਾਡਾ, ਉਹ ਪਿੰਡ ਅੱਡ ਹੈ ਪੰਚਾਇਤ, ਉਹਦੇ ਸਾਹਮਣੇ ਗੁਰੂ ਨਾਨਕ ਕਲੋਨੀ, ਉਹ ਪੰਚਾਇਤ ਅਲੱਗ ਹੈ। ਦਫਰਪੁਰ ਪਿੰਡ ਦੀਆਂ 100 ਵੋਟਾਂ ਚੱਕ ਕੇ ਦੂਜੀ ਪੰਚਾਇਤ ਦੇ ਵਿੱਚ ਪਾਤੀਆਂ। ਜੋ ਮੇਰਾ ਖਿਆਲ ਧਾਂਦਲੀ ਵੋਟਾਂ ਦੇ ਵਿੱਚ ਜੋ ਵਾਰਡ ਹੈ, ਹੁਣ ਮੈਂ ਰਹਿੰਦਾ 8 ਸੈਕਟਰ, ਮੇਰੀ ਵੋਟ 9 ਸੈਕਟਰ 'ਚ ਪੈ ਰਹੀ ਹੈ।
ਮੇਰੇ ਪਿੰਡ ਕੀ
ਇਹ ਜੇ ਇਹ ਸਾਡੇ ਇਹਨਾਂ ਦੇ ਪਰਿਵਾਰ ਦੀ ਜੇ ਇੱਕ ਵਾਰਡ ਦੇ ਵਿੱਚ ਵੋਟ ਹੈ, 10 ਵੋਟਾਂ ਨੇ, ਚੱਕ ਕੇ 10 ਵੋਟਾਂ ਚੋਂ 9 ਇਹਦੀ ਛੱਡਤੀ, 8 ਵੋਟਾਂ ਦੂਜੇ ਵਾਰਡ 'ਚ ਪਾਤੀਆਂ। ਇਹ ਕੰਮ ਹੋਇਆ ਧਾਂਦਲੀ। ਕਿਉਂ ਹੋਇਆ? ਕਿਉਂਕਿ ਜਿਹੜੇ ਝਾੜੂ ਦੇ ਕੈਂਡੀਡੇਟ ਹੈ ਉਹਨਾਂ ਨੂੰ ਵੋਟਾਂ ਨਹੀਂ ਪੈਂਦੀਆਂ, ਉਹ ਜਿੱਤ ਨਹੀਂ ਸਕਦੇ। ਇਹ ਧੱਕੇ ਦੇ ਨਾਲ ਉਹਨਾਂ ਨੂੰ ਇਹ ਜਿਤਾਉਣਾ ਚਾਹੁੰਦੇ ਨੇ। ਪਰ ਮੈਂ ਇੱਕ ਗੱਲ ਤੁਹਾਡੇ ਰਾਹੀਂ ਕਹਿਣਾ ਚਾਹੂੰਗਾ, ਜਿਹੜੇ ਅਫਸਰ ਨੇ, ਇਹ ਕੱਲ੍ਹ ਨੂੰ ਸਰਕਾਰਾਂ ਨਹੀਂ ਰਹਿੰਦੀਆਂ। ਅਸੀਂ ਧੱਕਾ ਨਹੀਂ ਕੀਤਾ ਕਿਸੇ ਨਾਲ ਵੀ, ਬਹੁਤ ਇਮਾਨਦਾਰੀ ਦੇ ਨਾਲ। ਮੈਂ ਸਮਝਦਾ ਕਦੇ ਇਸ ਹਲਕੇ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਹੋਇਆ ਜੋ ਇਹ ਹੋਇਆ। ਸਾਡੀ ਸਰਕਾਰ ਹੀ 5 ਸਾਲ, ਇੱਕ ਵੀ ਪਰਚਾ ਮੈਂ ਦਾਅਵੇ ਨਾਲ ਕਹਿ ਸਕਦਾ ਡੇਰਾਬੱਸੀ ਹਲਕੇ ਦੇ ਵਿੱਚ, ਚਾਹੇ ਪੰਚਾਇਤੀ ਚੋਣਾਂ ਹੋਈਆਂ, ਚਾਹੇ ਐਮਸੀ ਕਮੇਟੀ ਦੀਆਂ ਚੋਣਾਂ ਹੋਈਆਂ, ਚਾਹੇ ਬਲਾਕ ਸੰਮਤੀ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਇੱਕ ਪਰਚਾ ਨਹੀਂ ਰਿਜੈਕਟ ਹੋਇਆ। ਦੋ ਦੋ ਵੋਟਾਂ ਦੇ ਉੱਤੇ ਮੇਰੇ ਸਰਪੰਚ ਆ ਖੇਲਣ ਪਿੰਡ ਦਾ ਬੈਠਾ ਮੁੰਡਾ 20 ਵੋਟਾਂ ਤੇ ਹਾਰਿਆ, ਦੋ ਵੋਟਾਂ ਤੇ ਸਾਡਾ ਇੱਥੇ ਖੜਾ ਹਾਰਿਆ। ਇੱਕ ਵੀ ਮੈਂ ਨਹੀਂ ਜਿਤਾਇਆ। ਨਹੀਂ ਸਰਕਾਰ ਹੁੰਦੀ, ਦੋ ਵੋਟਾਂ ਕੋਈ ਚੀਜ਼ ਨਹੀਂ ਹੁੰਦੀਆਂ, ਪਰ ਨਹੀਂ, ਅਸੀਂ ਲੋਕਤੰਤਰ ਬਲੀਵ ਕੀਤਾ ਜੋ ਲੋਕਾਂ ਦਾ ਫਤਵਾ ਹੈ। ਪਰ ਅੱਜ ਡੇਰਾਬੱਸੀ ਹਲਕੇ ਦੀ ਜੇ ਮੈਂ ਗੱਲ ਕਰਾਂ, 93 ਪਿੰਡ ਨੇ ਸਾਡੇ, ਪੰਚਾਇਤਾਂ 93।
ਡੇਰਾਬੱਸੀ ਦੇ ਵਿੱਚ।
ਡੇਰਾਬੱਸੀ ਬਲਾਕ ਦੇ 93 ਦੇ ਵਿੱਚੋਂ ਮੇਰਾ ਖਿਆਲ ਹੈ ਸ਼ਾਇਦ 70% ਪਿੰਡਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ, ਜਿਨ੍ਹਾਂ ਨੇ ਖਾਤੇ ਭਰੇ ਪੰਚੀਆਂ ਦੇ, ਸਰਪੰਚੀਆਂ ਦੇ, ਉਹਨਾਂ ਦੇ ਬਗੈਰ ਕਿਸੇ ਸਬੂਤ ਤੋਂ, ਬਗੈਰ ਕਿਸੇ ਦੋਸ਼ ਤੋਂ ਸਾਰੇ ਕਾਗਜ਼ ਰੱਦ ਕਰ ਦਿੱਤੇ ਗਏ। ਸਾਨੂੰ ਤਾਂ ਇਹ ਵੀ ਨਹੀਂ ਪਤਾ ਦੋਸ਼ ਕੀ ਹੈ। ਸਾਨੂੰ ਤਾਂ ਲਿਸਟਾਂ ਲੱਗੀਆਂ, ਜਿਹੜੇ ਰਿਟਰਨਿੰਗ ਅਫਸਰ ਲਾਏ ਗਏ ਉਹਨਾਂ ਨੇ ਜਿੱਦਣ ਸਕਰੂਟਨੀ ਕੀਤੀ, ਸਕਰੂਟਨੀ ਦਾ ਕੀ ਮਤਲਬ ਹੈ? ਜਿਹੜੀ ਇਤਰਾਜ਼ ਲੱਗਦਾ, ਜੇ ਮੇਰੇ ਤੇ ਕੋਈ ਮੈਂ ਕੈਂਡੀਡੇਟ ਇਤਰਾਜ਼ ਲੱਗਦਾ ਤਾਂ ਉਹਨੂੰ ਮੌਕਾ ਤਾਂ ਦਿਓ ਵੀ ਉਹਦੀ ਇਤਰਾਜ਼ ਦੂਰ ਕਰੇ, ਅਗਲਾ ਦੱਸੇ ਵੀ ਕੀ ਇਤਰਾਜ਼ ਤੇਰੇ ਤੇ ਲੱਗਾ, ਮੈਂ ਦੂਰ ਕਰਦਾ। ਕਿਸੇ ਨੂੰ ਕੁਝ ਨਹੀਂ ਪਤਾ। ਪੁਲਿਸ ਬਾਹਰ ਬਿਠਾਈ ਗਈ, ਤਾਲੇ ਲਾਏ ਗਏ, ਅੰਦਰ ਜਾ ਕੇ ਜਿਨ੍ਹਾਂ ਜਿਨ੍ਹਾਂ ਦੇ ਪੇਪਰ ਇਹਨਾਂ ਨੇ ਰਿਜੈਕਟ ਕਰਨੇ ਸੀ, ਲਿਸਟਾਂ ਬਣੀਆਂ ਹੋਈਆਂ ਸੀ, ਉਹ ਰਿਜੈਕਟ ਕਰਕੇ ਰਾਤ ਨੂੰ 3 ਵਜੇ ਲੋਕ ਰਾਤ ਦੇ 1-1 ਵਜੇ ਤੱਕ ਆਰਓ ਦੇ ਦਫ਼ਤਰ ਦੇ ਬਾਹਰ ਖੜੇ ਰਹੇ। ਹੱਕ ਹਾਰ ਕੇ ਲੋਕ ਘਰਾਂ ਨੂੰ ਚਲੇ ਗਏ। 3-3 ਵਜੇ ਇਹਨਾਂ ਨੇ ਬਾਹਰ ਲਿਸਟਾਂ ਲਾ ਕੇ ਲਾਤੀਆਂ, ਇਹ ਕੈਂਡੀਡੇਟ ਜੀ ਯੋਗ ਹੈ, ਇਹ ਯੋਗ ਹੈ। ਸਵੇਰੇ ਹੀ ਲੋਕਾਂ ਨੂੰ ਪਤਾ ਵੀ ਮੇਰੇ ਤਾਂ ਰਿਜੈਕਟ ਹੋ ਗਏ, ਮੇਰੇ ਰਿਜੈਕਟ ਹੋ ਗਏ, ਕੋਈ ਵਜ੍ਹਾ ਨਹੀਂ। ਔਰ ਜੋ ਕੁਛ ਇਹ ਹੋ ਰਿਹਾ ਹੈ, ਇਹਦਾ ਜ਼ਿੰਮੇਵਾਰ ਐਮਐਲਏ ਕੁਲਜੀਤ ਸਿੰਘ ਰੰਧਾਵਾ ਔਰ ਇਹ ਬੀਡੀਓ ਜੋ ਇਹਨੇ ਕੀਤਾ।
ਹੁਣੇ ਤੁਹਾਡੇ ਨਾਲ ਅਫਸਰ ਆਏ ਸੀਗੇ ਇੱਥੇ, ਗੱਲਬਾਤ ਕਰ ਰਹੇ ਸੀਗੇ, ਕੀ ਗੱਲਬਾਤ ਹੋਈ ਹੈ ਤੁਹਾਡੀ?
ਗੱਲ ਇਹ ਆ, ਸਾਨੂੰ ਪਤਾ ਇਹਨਾਂ ਨੇ ਕੁਝ ਨਹੀਂ ਕਰਨਾ, ਪਰ ਸਾਡਾ ਹੱਕ ਹੈ।
ਤੁਸੀਂ ਉਹਨਾਂ ਨੂੰ ਤੁਸੀਂ ਅੰਦਰ ਜਾ ਕੇ
ਉਸ ਤਾਂ ਪ੍ਰਗਟ ਕਰ ਸਕਦੇ ਆ ਨਾ। ਅਸੀਂ ਉਹਨੂੰ ਕਿਹਾ ਐਸਡੀਐਮ ਸਾਹਿਬ ਨੂੰ ਬੁਲਾਓ, ਉਹ ਸਾਡੀ ਗੱਲ ਸੁਣਨ, ਸਾਡੇ ਜੋ ਗ੍ਰੀਵੈਂਸ ਆ ਸੁਣਨ, ਹੱਲ ਕਰਨਾ ਨਹੀਂ ਕਰਨਾ ਇਹਨਾਂ ਦੀ ਮਰਜ਼ੀ ਆ, ਸਰਕਾਰ ਹੈ, ਪਰ ਸਾਡਾ ਹੱਕ ਤਾਂ ਹੈ ਅਸੀਂ ਦੱਸੀਏ। ਮੈਂ ਉਹਦੇ ਵੀਰ ਸਿੰਘ ਬੈਠਾ ਸੀ, ਜਿੱਦਣ ਇਹ ਅਜੇ ਕਾਗਜ਼ ਨਾਮਜ਼ਦਗੀ ਸ਼ੁਰੂ ਨਹੀਂ ਸੀ ਹੋਈ, ਅਸੀਂ ਉਦੋਂ ਵੀ ਐਸਡੀਐਮ ਸਾਹਿਬ ਨੂੰ ਆ ਕੇ ਇੱਥੇ ਮਿਲ ਕੇ ਗਏ ਵੀ ਸਾਡੇ ਨਾਲ ਇਹ ਹੋ ਰਿਹਾ, ਔਰ ਐਸਡੀਐਮ ਸਾਹਿਬ ਨੇ ਸਾਨੂੰ ਅਸ਼ੋਰੈਂਸ ਦਿੱਤੀ ਵੀ ਮੈਂ ਇਹੋ ਜਿਹਾ ਕੰਮ ਨਹੀਂ ਹੋਣ ਦਵਾਂਗਾ। ਉਸ ਤੋਂ ਬਾਅਦ ਸਾਡਾ ਫੋਨ ਅਫਸਰ ਕੋਈ ਫੋਨ ਹੀ ਨਹੀਂ ਚੱਕਦਾ। ਇਹ ਤਾਂ ਹਾਲਾਤ ਨੇ। ਇਸ ਤੋਂ ਹੁਣ ਜਿੰਨੇ ਬੰਦਿਆਂ ਦੇ ਪੇਪਰ ਰਿਜੈਕਟ ਹੋਏ ਆ, ਕਿਸੇ ਨੂੰ ਇਹ ਵਜ੍ਹਾ ਵੀ ਨਹੀਂ ਪਤਾ ਹੈ ਮੇਰੇ ਪੇਪਰ ਰਿਜੈਕਟ ਕਿਉਂ ਹੋਏ। ਸਿਰਫ ਬਾਹਰ ਲਿਸਟ ਲੱਗੀ ਹੈ ਬਸ ਵੀ ਤੇਰਾ ਪੇਪਰ ਰਿਜੈਕਟ, ਸਾਨੂੰ ਨਹੀਂ ਪਤਾ ਵੀ ਕਿਉਂ ਰਿਜੈਕਟ ਹੋਏ। ਔਰ ਇਹ ਕੰਮ ਸਾਰਾ ਐਮਐਲਏ ਕਰਾ ਰਿਹਾ।
ਤੇ ਇੱਥੇ ਫਿਰ ਇਹ ਕਿੱਦਾਂ ਪਤਾ ਲੱਗਿਆ ਕਿ ਇਹ ਕਾਰਨ ਹੈ ਕਿ ਇਹਦਾ ਰੈਂਪ, ਜਦ ਮੈਂ ਐਗਜ਼ਾਮਪਲ ਦਿੱਤਾ?
ਗੱਲਾਂ ਸੁਣ, ਹੁਣ ਇਹ ਜਿਵੇਂ ਲੋਕਾਂ ਤੋਂ ਸੁਣਦੇ ਆ ਵੀ ਜਿਹੜੇ ਵਿਰੋਧੀ ਹੈ ਉਹਨਾਂ ਨੇ ਨਹੀਂ ਇਹੋ ਜਿਹੇ ਕੋਈ ਆਬਜੈਕਸ਼ਨ ਲਵਾ ਕੇ, ਇਹਨਾਂ ਨੇ ਰਿਪੋਰਟਾਂ ਬਣਵਾ ਕੇ ਆਰਓਆਂ ਨੂੰ ਸਿਰਫ ਲਿਸਟਾਂ ਦੇ ਦਿੱਤੀਆਂ ਵੀ ਇਹ ਰਿਜੈਕਟ ਕਰ ਦਿਓ, ਇਹ ਰੱਖ ਲਓ। ਐ ਤਾਂ ਕਦੇ ਨਹੀਂ ਹੁੰਦਾ। ਤਾਂ ਜਿਹੜਾ ਪੰਚਾਇਤੀ ਰਾਜ ਐਕਟ ਹੈ, ਮੈਂ ਵੀ ਵਕੀਲਾਂ ਥੱਲੇ ਇੱਕ ਪ੍ਰੋਸੀਜਰ ਹੈ। ਆਫਟਰ ਆਲ ਜੇ ਕਿਸੇ ਨੇ ਕਾਗਜ਼ ਭਰੇ ਆ, ਜੇ ਉੱਤੇ ਕੋਈ ਆਬਜੈਕਸ਼ਨ ਲੱਗਦਾ ਤਾਂ ਉਹਨੂੰ ਬੁਲਾਇਆ ਜਾਂਦਾ, ਉਹਦੀ ਗੱਲ ਸੁਣੀ ਜਾਂਦੀ ਹੈ। ਜੇ ਉਹ ਆਬਜੈਕਸ਼ਨ ਨਹੀਂ ਰਿਮੂਵ ਕਰ ਸਕਦਾ, ਕਰ ਦਿਓ ਰਿਜੈਕਟ। ਪਰ ਇਹ
ਗੁਰਨਾਮ ਸਿੰਘ ਨੇ ਸਿਆਲ ਦੱਬੀ ਵੀ, ਉਸ ਆਬਜੈਕਸ਼ਨ ਕਿਉਂ ਨਹੀਂ ਲਾਇਆ ਉਸਨੇ ਦੱਬੀ ਵੀ?
ਜਿਹੜੇ ਝਾੜੂ ਵਾਲੇ ਆ, ਉਹਨਾਂ ਕੋਲ ਸ਼ਾਮਲਾਤਾਂ ਵੀ ਕਬਜ਼ੇ 'ਚ ਹੈ, ਉਹਨਾਂ ਕੋਲ ਐਨਓਸੀਆਂ ਵੀ ਹੈ ਨਹੀਂ, ਉਹਨਾਂ ਕੋਲ ਚੁੱਲ੍ਹਾ ਟੈਕਸ ਵੀ ਹੈ ਨਹੀਂ, ਉਹ ਸਾਰੇ ਉਹਨਾਂ ਦੇ ਪੇਪਰ ਪਾਸ ਹੈ। ਜਿਹੜੇ ਸਾਡੇ ਬੰਦੇ ਜਿਨ੍ਹਾਂ ਦੇ ਸਾਰੇ ਪੇਪਰ ਠੀਕ ਹੈ, ਉਹ ਸਾਰੇ ਪੇਪਰ ਰਿਜੈਕਟ ਹੈ। ਉਹ ਗੱਲ ਕਿਉਂ? ਕਿਉਂਕਿ ਵੋਟਾਂ ਦੇ ਵਿੱਚ ਇਹਨਾਂ ਨੇ ਹਾਰਨਾ, ਵੋਟਾਂ ਵਿੱਚ ਜਿੱਤ ਹੀ ਨਹੀਂ ਸਕਦੇ, ਜਿੱਥੇ ਮਰਜ਼ੀ ਆ ਕੇ ਲੜ ਲੈਣ।
ਤੇ ਹੁਣ ਕੀ ਹੱਲ ਮੰਨਦੇ ਹੋ ਤੁਸੀਂ? ਅੱਜ ਧਰਨਾ ਲਾਇਆ ਹੋਇਆ ਇੱਥੇ।
ਅਸੀਂ ਸਾਡਾ ਰੋਸ ਪ੍ਰਗਟ ਕਰ ਰਹੇ ਹਾਂ। ਅਸੀਂ ਦੇਖੋ ਵਿਰੋਧੀ ਧਿਰ ਹਾਂ, ਠੀਕ ਹੈ, ਸਾਡਾ ਹੱਕ ਹੈ, ਅਸੀਂ ਆਪਣਾ ਰੋਸ ਪ੍ਰਗਟ ਕਰ ਰਹੇ ਹਾਂ। ਬਾਕੀ ਕੋਈ ਗੱਲ ਨਹੀਂ, ਐਡਮਿਨਿਸਟ੍ਰੇਸ਼ਨ ਸਾਡੀ ਗੱਲ ਸੁਣੇਗੀ ਤਾਂ ਅਸੀਂ ਇਹਨਾਂ ਦਾ ਧੰਨਵਾਦੀ ਹਾਂ, ਨਹੀਂ ਸੁਣੇਗੀ ਕੋਈ ਗੱਲ ਨਹੀਂ, ਫਿਰ ਕੋਈ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ, ਕੋਈ ਗੱਲ ਨਹੀਂ, 2 ਸਾਲ ਨੂੰ ਫੇਰ ਵਾਰੀ ਆਉਣੀ ਹੈ ਫਿਰ।
ਕਿਉਂਕਿ ਅੱਜ ਦਾ ਦਿਨ ਹੈਗਾ, ਅੱਜ ਵਾਪਸ ਲੈਣ ਦਾ, ਪਰਚੇ ਲੈਣ ਦਾ ਅੱਜ ਆਖਰੀ ਦਿਨ ਹੈ।
ਆਪਾਂ ਵਾਪਸ ਤੋਂ ਲੈ ਰਹੇ ਆ ਜੀ, ਜਿਨ੍ਹਾਂ ਨੇ ਲੈਣੇ ਹੋਣਗੇ। ਉਹ ਵੀ ਪੁਲਿਸ ਤੰਗ ਕਰ ਰਹੀ ਹੈ। ਜਿਨ੍ਹਾਂ ਦੇ ਪਰਚੇ ਰਹਿ ਗਏ ਕੋਈ, ਉਹਨਾਂ ਨੂੰ ਪੁਲਿਸ ਹਰ ਬੰਦੇ ਦੇ ਘਰ ਪੁਲਿਸ ਜਾ ਰਹੀ ਹੈ, ਲਿਸਟਾਂ ਬਣਾ ਕੇ। ਅਡੇਸਰੇ ਦਾ ਐਸਐਚਓ ਅੱਡ ਜਾ ਰਿਹਾ, ਡੇਰਾ ਬਸੀ ਦਾ ਅੱਡ ਜਾ ਰਿਹਾ, ਇੱਧਰ ਲਾਲੜੂ ਦਾ ਅੱਡ ਜਾ ਰਿਹਾ ਵੀ ਪਰਚੇ ਵਾਪਸ ਲਓ, ਪਰਚੇ ਵਾਪਸ ਲਓ। ਇਹ ਤਾਂ ਹਾਲਾਤ ਨੇ, ਇਹਦਾ ਕਦੇ ਦੇਖਿਆ ਹੀ ਨਹੀਂ ਅਸੀਂ ਇਹੋ ਜਿਹਾ ਕੰਮ ਕਦੇ ਹੋਇਆ। ਪਰ ਅਸੀਂ ਕਦੇ ਇੰਟਰਫੇਅਰ ਹੀ ਨਹੀਂ ਕੀਤਾ ਇਲੈਕਸ਼ਨ 'ਚ। ਪੰਚਾਇਤੀ ਇਲੈਕਸ਼ਨ ਦੇ ਵਿੱਚ ਕਿਸੇ ਪਿੰਡ 'ਚ ਮੈਨੂੰ ਕਹਿ ਦੇ ਵੀ ਢਿੱਲੋਂ ਸਾਹਿਬ ਨੇ ਇੰਟਰਫੇਅਰ ਕੀਤਾ ਹੋਵੇ। ਜਿਹੜਾ ਬਣ ਬਣ ਕੇ ਆ ਗਿਆ, ਉਹਨੂੰ ਕਿਹਾ ਵੀ ਤੂੰ ਵੀ ਆ ਗਿਆ, ਜਿੱਤ ਕੇ ਆਇਆ ਭਾਈ, ਲੋਕਾਂ ਨੇ ਬਣਾਇਆ। ਔਰ ਜਿਹੜੀਆਂ ਪੰਚਾਇਤੀ ਚੋਣਾਂ ਹੁੰਦੀਆਂ, ਇਹ ਪਾਰਟੀ ਦੀਆਂ ਚੋਣਾਂ ਨਹੀਂ ਹੁੰਦੀਆਂ, ਇਹ ਇੱਕ ਭਾਈਚਾਰੇ ਦੀਆਂ ਚੋਣਾਂ ਨੇ ਪਿੰਡ ਲੈਵਲ ਦੇ ਉੱਤੇ। ਜਿਨ੍ਹਾਂ ਨੇ ਜਿਹਨੂੰ ਬਣਾਉਣਾ ਬਣਾਉਣ, ਜਿਹੜਾ ਵੀ ਜਿੱਤੇਗਾ ਉਹ ਤਾਂ ਸਰਕਾਰ ਕੋਲ ਆਏਗਾ ਹੀ, ਉਹਨੇ ਕੰਮ ਲੈਣੇ ਆ। ਪਰ ਇਹੋ ਜਿਹਾ ਮਾਹੌਲ ਤਾਂ ਕਦੇ ਦੇਖਿਆ ਹੀ ਨਹੀਂ ਆਹ ਜੋ ਹੋ ਰਿਹਾ ਸਾਡੇ ਤੋਂ। ਮੈਂ 3 ਸਾਲ ਹੋ ਗਏ, 1 ਰੁਪਿਆ ਕਿਸੇ ਪਿੰਡ 'ਚ ਗ੍ਰਾਂਟ ਨਹੀਂ ਆਈ। ਜੋ ਗ੍ਰਾਂਟਾਂ ਅਸੀਂ ਦੇ ਕੇ ਗਏ, ਮੈਂ ਦੇ ਕੇ ਕਰੋੜਾਂ ਰੁਪਈਆ, ਅੱਜ ਵੀ ਉਹ ਗ੍ਰਾਂਟਾਂ ਮੇਰੇ ਜਿੱਤੀਆਂ ਹੋਈਆਂ, ਅੱਜ ਵੀ ਉਹ ਸਾਰੇ ਨੀਂਹ ਪੱਥਰ ਇਹ ਐਮਐਲਏ ਰੱਖ ਰਿਹਾ। ਇੱਕ ਪੈਸਾ ਜੇ ਕਿਸੇ ਪਿੰਡ ਦੇ ਵਿੱਚ ਆਇਆ, ਉਹ ਜਿੰਨੀ ਡਿਵੈਲਪਮੈਂਟ ਕੀਤੀ ਅਸੀਂ ਕੀਤੀ। ਪਿੰਡਾਂ 'ਚ ਕਿਸੇ ਸਰਪੰਚ ਨੂੰ ਪੁੱਛੋ ਕਿੰਨੀ ਡਿਵੈਲਪਮੈਂਟ ਹੋਈ ਕਾਂਗਰਸ ਵੇਲੇ।
ਲੇਕਿਨ ਉਹ ਤਾਂ ਇਹ ਦੋਸ਼ ਵੀ ਲਾਉਂਦੇ ਆ ਨਾ, ਕਹਿੰਦੇ ਕਰਜ਼ਾ ਤੁਸੀਂ ਚੜਾਇਆ ਸਾਰਾ।
ਕਰਜ਼ਾ ਅਸੀਂ ਚੜਾਇਆ? ਅਸੀਂ ਤਾਂ ਮੇਰਾ ਖਿਆਲ 70 ਸਾਲਾਂ 'ਚ ਜਿੰਨੀਆਂ ਨਹੀਂ ਕਰਜ਼ਾ ਨਹੀਂ ਲਿਆ ਹੋਣਾ ਜਿੰਨਾ 2 ਸਾਲ ਦੇ ਇਹਨਾਂ ਨੇ ਲੈ ਲਿਆ। 2 ਸਾਲਾਂ ਦੇ ਵਿੱਚ ਮੈਂ ਸਮਝਦਾ ਜਿੰਨਾ ਕਰਜ਼ਾ ਸਰਕਾਰ ਨੇ ਲੈ ਲਿਆ, ਮੇਰਾ ਖਿਆਲ ਹੈ 60 ਸਾਲ 'ਚ ਨਹੀਂ ਓਨਾ ਕਰਜ਼ਾ ਕਿਸੇ ਸਰਕਾਰਾਂ ਨੇ ਨਹੀਂ ਲਿਆ। ਜੋ ਹਾਲਾਤ ਨੇ ਅੱਜ, ਔਰ ਕਿਸ ਤੇ ਐਡਵਰਟਾਈਜ਼ਮੈਂਟ ਕਰ ਰਹੇ ਨੇ, ਗਰਾਊਂਡ ਲੈਵਲ ਤੇ ਜ਼ੀਰੋ ਹੈ। ਗਰਾਊਂਡ ਲੈਵਲ ਤੇ ਅੱਜ ਲੋਕ ਜਿਹੜਾ ਬਦਲਾਅ ਭਾਲਦੇ ਸੀ, ਕਿਹੜਾ ਬਦਲਾਅ ਆ ਗਿਆ ਮੈਨੂੰ ਦੱਸੋ।
ਨਹੀਂ, ਉਹ ਦਾਅਵਾ ਕਰਦੇ, ਕਹਿੰਦੇ ਅਸੀਂ ਬਿਜਲੀ ਦੇ ਰਹੇ ਹਾਂ, ਫ੍ਰੀ ਦੇ ਰਹੇ ਹਾਂ, ਨੌਕਰੀਆਂ ਦਿੱਤੀਆਂ ਨੇ।
ਬਿਜਲੀ ਕਰਨ ਨਾਲ ਤਾਂ ਲੋਕਾਂ ਦੇ ਢਿੱਡ ਨਹੀਂ ਭਰਦੇ, ਲੋਕ ਕੰਮ ਚਾਹੁੰਦੇ ਆ, ਲੋਕ ਕੰਮ ਚਾਹੁੰਦੇ ਨੇ। ਅੱਜ ਤਹਿਸੀਲਾਂ ਜਾਓ, ਥਾਣਿਆਂ ਜਾਓ, ਜਿਹੜੀ ਇਹ ਕਹਿੰਦੇ ਸੀ ਕਰਪਸ਼ਨ ਖਤਮ ਹੋ ਗਈ, ਅੱਜ ਲੱਖ ਲੱਖ ਰੁਪਈਆ ਰਿਸ਼ਵਤ ਚੱਲ ਰਹੀ ਹੈ। 50 ਗਜ਼ ਦਾ ਪਲਾਟ ਜੇ ਕਿਸੇ ਨੇ ਕਰਾਉਣਾ ਨਾ, 5 ਲੱਖ ਦਾ ਤਾਂ ਪਲਾਟ ਹੈ, ਲੱਖ ਰੁਪਈਆ ਰਿਸ਼ਵਤ ਲੈ ਰਹੇ ਤਹਿਸੀਲਦਾਰ। ਇਹ ਹਾਲਾਤ ਨੇ ਮੈਂ ਸਮਝਦਾ ਪੰਜਾਬ ਦੇ ਵਿੱਚ।
ਨਹੀਂ, ਉਹਨਾਂ ਦਾ ਨੰਬਰ ਵੀ ਜਾਰੀ ਕੀਤਾ ਹੋਇਆ, ਤੁਹਾਨੂੰ ਲੱਗਦਾ ਨਹੀਂ ਉਹਦੇ ਨਾਲ ਫਾਇਦਾ ਹੋ ਰਿਹਾ?
ਪਰ ਤਾਂ ਚੱਲਦਾ ਹੀ ਕੋਈ ਨਹੀਂ। ਮਿਲਾਓ ਤੁਸੀਂ, ਮਿਲਾ ਲਓ, ਲਾਓ ਜਿਹੜਾ ਹੈਲਪਲਾਈਨ ਇਹਦੀ ਜਿਹੜੀ ਉਹਦੀ ਐਂਟੀ ਕਰਪਸ਼ਨ ਵਾਲੀ, ਉਹ ਮਿਲਾ ਲਓ ਜੇ ਮਿਲ ਜੇ ਤਾਂ।
ਬਾਈ ਜੀ ਨੇ ਕਰ ਲਿਆ, ਕੀ ਕਹਿੰਦੇ?
112 पे कॉल किया, रात को कोई पंगा पड़ा हुआ था, सुबह आपको आप मैसेज आ गया कि ये क्लोज हो गया, कोई नहीं आया।
ਸਭ ਕੁਝ ਬੰਦ ਹੈ।
दोनों मेरे पास दोनों मैसेज मैं दिखा सकता हूँ आपको।
ਇਹਨਾਂ ਨੂੰ ਪੱਤਰਕਾਰ
ਅੱਛਾ ਜੀ।
जो मैसेज है।
ਸਾਹਿਬ, ਇਹਨਾਂ ਨੂੰ ਦੇਖਿਓ ਤੁਸੀਂ, ਹਜੇ ਤਾਂ ਸਰਕਾਰ ਹੈ, ਲੋਕਾਂ ਨੂੰ ਡਰਾ ਰਹੇ ਹੈ। ਅੱਜ ਦਿਨ 27 ਆ ਗਿਆ ਨਾ, ਤੁਸੀਂ ਹੋਰ ਦੇਖਿਓ ਸਾਲ ਨੂੰ ਇਹਨਾਂ ਨੂੰ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਤੁਸੀਂ ਤਾਂ ਸਰਕਾਰੀ ਮੁਲਾਜ਼ਮ ਹੋ, ਤੁਹਾਡਾ ਤਾਂ ਕੈਰੀਅਰ ਹੈ, ਤੁਸੀਂ ਤਾਂ ਬਹੁਤ ਲੰਬੀ ਉਮਰ ਅਜੇ ਸਰਵਿਸ ਕਰਨੀ ਹੈ, ਤੇ ਸਰਕਾਰ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹਦਾ ਹੁਣ ਪਤਾ ਨਹੀਂ 2 ਸਾਲਾਂ ਨੂੰ ਫਿਰ ਆ ਜਾਣਾ, ਕਿਹਨੇ ਆਉਣਾ। ਮੈਂ ਤੁਹਾਨੂੰ ਬੰਦੇ ਗਿਣਾਉਣਾ, ਸਰਪੰਚ ਮੇਰੇ 20 20 10 10 ਵੋਟਾਂ ਤੇ ਹਾਰੇ ਨਹੀਂ ਸਰਕਾਰ ਵੇਲੇ, ਨਾਰਾਜ਼ ਹੈ ਮੇਰੇ ਨਾਲ ਅੱਜ ਵੀ, ਵੀ ਤੂੰ ਯਾਰ ਐਲਾਨ ਕਰਾ ਸਕਦਾ ਸੀ ਮੈਨੂੰ। ਦੋ ਦੋ ਵੋਟਾਂ ਤੇ ਹਾਰੇ ਬੰਦੇ, ਪਰ ਨਹੀਂ ਜਿਤਾਏ ਨਾ। ਮੈਂ ਕਿਹਾ ਨਾ, ਇਹ ਕੰਮ ਨਹੀਂ ਕਰਨਾ, ਇਹ ਕੰਮ ਨਹੀਂ।
ਨਹੀਂ ਸਰ, ਅਸੀਂ ਇੱਕ ਰਿਪਰੈਜ਼ੈਂਟੇਸ਼ਨ ਦੇ ਦਿਓ ਤੁਸੀਂ।
ਪਰ ਅੱਜ ਤੁਸੀਂ ਦੇਖੋ ਆ ਕਿਹਨੂੰ ਕਿਹਨੂੰ ਬੁਲਾਵਾਂ। ਮੈਂ ਕਿਹਾ ਲਿਸਟਾਂ ਦੇ ਦੀਆਂ ਆਰਓਆਂ ਨੂੰ, ਸਾਨੂੰ ਇਹ ਨਹੀਂ ਪਤਾ ਵੀ ਪੇਪਰ ਰਿਜੈਕਟ ਕਿਉਂ ਹੋਏ ਹੈ, ਆਬਜੈਕਸ਼ਨ ਕੀ ਹੈ। ਆਫਟਰ ਆਲ ਪੰਚਾਇਤੀ ਐਕਟ ਹੈ, ਮੈਂ ਵੀ ਵਕੀਲਾਂ ਦੇ ਥੱਲੇ there is a procedure, ਜੇ ਕਿਸੇ ਤੇ ਕੋਈ ਆਬਜੈਕਸ਼ਨ ਆਉਂਦਾ, ਆਰਓ ਦੀ ਫਰਜ਼ ਦਾ ਬਣਦਾ ਬੁਲਾ ਕੇ ਉਹਨੂੰ ਪੁੱਛਣਾ ਵੀ ਤੇਰੇ ਤੇ ਭਾਈ ਇਤਰਾਜ਼ ਹੈ, ਕੀ ਕਹਿਣਾ ਚਾਹੁੰਦਾ।
ਸਰ, ਅਸੀਂ ਵੈਸੇ
ਕੋਈ ਬਾਹਰ ਪੁਲਿਸ ਬਿਠਾ ਦੀ, ਅੰਦਰ ਕਿਸੇ ਨੂੰ ਵੜਨ ਨਹੀਂ ਦਿੱਤਾ, ਰਾਤ ਨੂੰ 3 ਵਜੇ ਲਿਸਟਾਂ ਬੁਲਾ ਦੀਆਂ, ਯੋਗ ਹੈ ਅਯੋਗ ਹੈ, ਗੱਲ ਜਾਓ ਕਰਾਂ।
ਨਹੀਂ ਸਰ, ਇਹ ਜਿਹੜੀ ਤੁਹਾਡੀ ਆ ਕੰਪਲੇਂਟ ਆ ਰੀਜ਼ਨ ਵਾਲੀ, ਉਹ ਰੀਜ਼ਨ ਅਸੀਂ ਤਿਆਰ ਕਰਵਾਤੇ ਹਨ।
ਅਜਾ ਹੁਣ ਖੜਾ ਇਹਦੀ ਇੱਕ, ਹੁਣ ਇਹਦੇ ਪਿੰਡ ਬੰਦੇ ਨੇ ਸਰਪੰਚੀ ਦੇ ਕਾਗਜ਼ ਭਰੇ ਆ, ਸਰਪੰਚ ਦੇ, ਤੇ ਉਹਦੀ ਲਿਸਟ 'ਚ ਪੰਚੀ 'ਚ ਉਹਦਾ ਨਾਂ ਪਾਤਾ, ਪੰਚੀ ਤੇ ਭਰਿਆ ਹੀ ਨਹੀਂ ਉਹਨੇ।
ਤਹਿਸੀਲਦਾਰ ਸਾਹਿਬ, ਚਲੋ ਠੀਕ ਹੈ, ਕਾਗਜ਼ ਰਿਜੈਕਟ ਕਰਤੇ ਆ, ਮੇਲ ਪਾਈ ਹੋਈ ਹੈ ਜੀ ਕੱਲ ਦੀ, ਕੋਈ ਰਿਪਲਾਈ ਕਿਉਂ ਨਹੀਂ ਹੁੰਦਾ? ਡੀਸੀ ਸਾਹਿਬ ਨੂੰ ਪਾਤੀ, ਚੋਣ ਕਮਿਸ਼ਨ ਨੂੰ ਪਾਤੀ।
ਕੋਈ ਫੋਨ ਹੀ ਨਹੀਂ ਚੱਕਦਾ ਜੀ।
ਸਾਡੇ ਮਤਲਬ ਸਾਡੇ ਤੇ ਕਿਉਂ, ਸਾਡੀ ਵਾਲੀ ਫਾਈਲਾਂ ਤੇ ਕਿਉਂ ਨਹੀਂ ਕਰਦੇ?
ਤੁਹਾਨੂੰ ਰੀਜ਼ਨ ਜਿਹੜੇ ਸਰ ਆਯੋਗ ਦਾ ਰੀਜ਼ਨ ਆ, ਉਹ ਤੁਹਾਨੂੰ ਅੱਜ ਪ੍ਰੋਵਾਈਡ ਕਰ ਦਿੰਦੇ ਸਰ।
ਦੱਸੋ, ਆਹ ਦੇਖੋ ਇਹਦਾ ਪੇਪਰ ਜਾਂ ਸਾਡਾ ਦੇਖੋ, ਇਹ ਸਾਰੀ ਸਾਲ ਸ਼ਮਸ਼ੇਰ ਸਿੰਘ ਬਰੌਲੀ, ਇਹ ਵਿਚਾਰੇ ਸਾਰੀ ਉਮਰ ਤੁਹਾਡੇ ਤੋਂ ਪਿੱਛੇ ਇੰਤਕਾਲ ਕਰਾਇਆ ਤੁਹਾਡੀ ਜ਼ਮੀਨ ਦਾ।
ਮੈਂ ਮੈਨੂੰ ਜਾਣਦਾ ਨਹੀਂ, ਮੈਨੂੰ ਪਤਾ
ਇਹ ਦੇਖੋ ਸਾਰੀ ਉਮਰ ਬਾਤੀ ਸਰਪੰਚ ਰਿਹਾ, ਲਓ ਇਹਦਾ ਰਿਜੈਕਟ ਕਰਤੇ, ਬਿੱਲ ਇਹਦਾ ਪੇਡ ਹੈ।
ਸਾਡਾ ਜੀ।
ਮਤਲਬ ਇਹਦਾ ਸਾਨੂੰ ਮਾੜਾ ਮੋਟਾ ਜੋ ਪਤਾ ਲੱਗਿਆ।
100% ਰੀਜ਼ਨ ਅੱਜ ਮਿਲ ਜਾਣਾ।
ਆਹ ਦੇਖੋ ਲੈ ਹੁਣ ਪ੍ਰਭਾਸ ਦਾ 7 ਦੇ 7 ਪੰਚਾਇਤ ਮੈਂਬਰ ਚੇਂਜ ਸਾਰੇ ਕੈਂਸਲ।
ਵਾਲੀ ਲਿਸਟ ਜੀ 3 ਵਜੇ ਲਿਸਟ ਲੱਗੇ ਆ ਜੀ ਲਾਲੜੂ ਵਾਲੀ ਜੀ।
ਉਹਨਾਂ ਨੇ ਨਾਮ ਗਲਤ ਕਰਤੇ, ਸਾਡੇ ਕੋਲ ਨਕਲਾਂ ਪਈਆਂ ਪਹਿਲਾਂ ਦੀ।
ਹਮਾਯੂੰ ਪਰ ਤੋਂ ਜੀ ਫੋਟੋ ਕਿਹੜੇ ਸਾਹਿਬ?
ਅਸੀਂ ਸਰ 3 ਵਜੇ ਤੱਕ ਪਹਿਰਾ
ਹਮਾਯੂੰ, ਹਮਾਯੂੰ,
ਹਾਂ, ਹਮਾਯੂੰਪੁਰ ਆ
ਦਿੱਤਾ ਲਾਲੜੂ ਕਮੇਟੀ ਮੈਂ 3
ਹਾਂ,
ਦੇਖੋ, ਆਹ
ਵਜੇ
ਹਮਾਯੂੰ ਪਰ
ਹਮਾਯੂੰਪੁਰ ਦੇ ਸਰਪੰਚ ਸਾਹਿਬ ਨੇ
ਲਿਸਟ ਲਾਈ ਆ ਜੀ, ਜਿੰਨਾ ਹਾਲ ਧੱਕਾ ਹੋ ਰਿਹਾ ਜੀ।
10, ਮਤਲਬ ਸਰ 10 ਪਹਿਲਾਂ ਭਰੀ ਸੀ ਰਜਿਸਟਰੀ ਕਰਕੇ, ਡਰ ਕੇ ਕਰਕੇ 10 ਕੇ 10 ਫਾਈਲ ਰਿਜੈਕਟ ਦੀ।
5 4 ਫਾਈਲ, ਮਤਲਬ ਉਹ ਬੰਦੇ ਆ ਜਿਹੜੇ ਮੋਜ਼ਦ ਬੰਦੇ ਨੇ ਇਲਾਕੇ
ਸਾਨੂੰ ਵਾਲੀ ਬਾਤ ਨਹੀਂ।
ਹਾਂ, ਇਤਰਾਜ਼ ਵੀ ਨਹੀਂ ਦੱਸ ਰਹੇ ਸਰ,
ਸਾਰੀਆਂ ਰਿਜੈਕਟ।
ਮੈਂ ਤੁਸੀਂ ਆਫਿਸ ਆ ਜਾਓ ਮੇਰੇ, ਮੈਂ ਸਾਰਿਆਂ ਨੂੰ ਰੀਜ਼ਨ ਦੇ ਦਿੰਦਾ ਜੋ
ਇਤਰਾਜ਼ ਵੀ।
ਰੀਜਨ ਨਹੀਂ ਦੇਣਾ ਜੀ, ਠੀਕ ਕਰਨਾ ਜੀ ਉਹ।
ਆਯੋਗ ਦੇ ਰੀਜ਼ਨ, ਆਯੋਗ ਦਾ ਰੀਜ਼ਨ ਇਹ ਰੈਮੇਡੀ ਹੈਗੀ ਹੈ ਸਰ ਆਪਾਂ ਨਾਲ।
ਨਹੀਂ ਨਹੀਂ, ਰੀਜਨ ਨਹੀਂ ਦੱਸਣਾ ਜੀ, ਠੀਕ ਕਰਨਾ ਉਹ।
ਰੀਜ਼ਨ ਨਾਲੇ ਆਬਜੈਕਸ਼ਨ ਪਤਾ ਹੋਵੇ, ਅਸੀਂ ਜਵਾਬ ਦਿੰਦੇ।
ਦੇਖੋ ਸਰ,
ਉੱਥੇ ਤਾਲੇ ਲਾਤੇ ਬੰਦ, ਬੜੇ ਵੜਨ ਕਿਸੇ ਨੇ ਦਿੱਤਾ ਨਹੀਂ, ਬਾਹਰ ਪੁਲਿਸ
ਬਸ।
ਇੱਕ ਤਾਂ ਸਰ ਫੇਅਰ ਆਬਜੈਕਸ਼ਨ ਹੁੰਦੀ ਹੈ, ਇੱਕ ਅਨਫੇਅਰ ਹੁੰਦੀ ਹੈ।
ਬੈਠੀ ਹੈ, ਆਓ ਭਾਜੋ ਭਾਜੋ ਭਾਜੋ। ਕਈ ਪਿੰਡਾਂ ਦੇ ਵਿੱਚ ਸਭ ਸੰਮਤੀ ਦੇ ਨਾਲ ਬੰਦੇ ਬਣੇ ਹੋਏ ਆ, ਉਹਨਾਂ ਦੇ ਵੀ ਰਿਜੈਕਟ ਕਰਦੇ।
ਰਾਤੇ ਰਾਤ ਖੜੇ ਕਰਤੇ ਪੰਚ।
ਦੱਸੋ, ਉਹਨਾਂ ਦੇ ਵੀ ਰਿਜੈਕਟ ਕਰਤੇ ਜਿਨ੍ਹਾਂ ਦੇ ਖਿਲਾਫ ਬੰਦਾ ਕੋਈ ਨਹੀਂ।
ਤੁਸੀਂ ਆਫਿਸ ਆ ਜਾਓ ਜੀ ਮੇਰੇ, ਤੁਹਾਨੂੰ ਮੈਂ ਜਿਹੜੇ ਜਿਹੜੇ ਰੀਜ਼ਨ ਆ ਉਹ ਤੁਹਾਨੂੰ ਮੈਂ ਸਾਰਿਆਂ ਦੇ
ਜੇ ਕਿਸੇ ਦਾ ਹੱਲ ਹੁੰਦਾ, ਉਹਨਾਂ ਦਾ ਹੱਲ ਕਰੋ।
नहीं होगा जी मैं।
ਤੁਸੀਂ ਇੱਕ ਵਾਰੀ ਆਫਿਸ ਆ ਜਾਓ, ਮੈਨੂੰ ਹੁਣ ਇਸ ਵੇਲੇ ਤੁਸੀਂ ਮੈਨੂੰ ਪਤਾ ਨਹੀਂ ਲੱਗ ਸਕਦਾ।
नहीं, आ तो जाएंगे जी।
ਹਾਂ, ਫੇਰ ਵੀ
नहीं, मान लो का कोई हल हुआ जी, हल हुआ फिर हुआ जी, फिर क्या फायदा आने का जी।
ਉਹ ਇੱਕ ਸਰਪੰਚੀ ਚ ਕਾਗਜ਼ ਹੀ ਉਹਨੇ ਸਰਪੰਚੀ ਦੇ ਭਰਿਆ, ਉਹਦਾ ਪੰਚੀ ਸ਼ੋ ਕਰੀ ਜਾ ਰਹੇ, ਉਹਨੇ ਭਰਿਆ ਹੀ ਨਹੀਂ ਪੰਚੀ ਦੇ। ਉਹਦਾ ਕਰੈਕਟ ਤਾਂ ਕਰੋ, ਜੇ ਕੋਈ ਕਲੈਰੀਕਲ ਹੈ ਜਾਂ ਕੀ ਗੱਲ ਆ, ਉਹਨੂੰ ਠੀਕ ਕਰੋ। ਜੇ ਇਹ ਧੱਕਾ ਹੋਇਆ ਫਿਰ ਅਸੀਂ ਸਾਡੇ ਕੋਲ ਹੋਰ ਕੀ ਆ, ਅਸੀਂ ਸੜਕਾਂ ਤੇ ਉਤਰਾਂਗੇ, ਅਸੀਂ ਹਾਈ ਕੋਰਟ ਵੀ ਜਾਵਾਂਗੇ, ਜੋ ਸਾਡੇ ਤੋਂ ਹੋਏਗਾ ਕਰਾਂਗੇ ਜੀ। ਹਾਂ, ਯੈਸ, ਇਲੈਕਸ਼ਨ ਕਮਿਸ਼ਨ ਕੋ ਮੈਂ, ਬਾਜਵਾ ਸਾਹਿਬ, ਤ੍ਰਿਪਤਰਿੰਦਰ ਬਾਜਵਾ ਜੀ ਸਾਡੇ ਜਿਹੜੇ ਮੰਤਰੀ ਰਹੇ ਪਹਿਲਾਂ ਪੰਚਾਇਤਾਂ ਦੇ, ਸਿੱਧੂ ਸਾਹਿਬ ਮੰਤਰੀ, ਬਲਵੀਰ ਸਿੰਘ ਸਿੱਧੂ, ਮਦਨ ਲਾਲ ਜੀ, ਅਸੀਂ ਮਿਲ ਕੇ ਆਏ ਹਾਂ ਸਾਰੇ ਐਜ਼ ਅ ਪ੍ਰੈਜ਼ੀਡੈਂਟ ਉਹਨਾਂ ਨੂੰ ਮਿਲ ਕੇ ਆਏ ਹਾਂ, ਸਾਰੀ ਗੱਲ ਉਹਨਾਂ ਨੂੰ ਦੱਸ ਕੇ ਆਏ। ਤੁਸੀਂ ਦੇਖੋ, ਮੈਂ ਹੈਰਾਨ ਹਾਂ, ਤ੍ਰਿਪਤ ਬਾਜਵਾ ਜੀ ਮੰਤਰੀ ਰਿਹਾ ਹੋਵੇ ਔਰ ਪੰਚਾਇਤਾਂ ਦਾ ਮੰਤਰੀ, ਦੋ ਬਲਾਕ ਉਹਨਾਂ ਦੇ, ਉਹ ਕਹਿੰਦੇ ਮੇਰੇ ਵੀਡੀਓ ਹੀ ਨਹੀਂ, ਮੈਨੂੰ ਕੋਈ ਮੇਰਾ ਫੋਨ ਚੱਕਦਾ ਕੋਈ।
ਪਰ ਜਿਵੇਂ ਤੁਸੀਂ ਬੀਡੀਪੀਓ ਤੇ ਐਲੀਗੇਸ਼ਨ ਲਾਏ ਉਹਨਾਂ ਦੀ।
ਦੱਸੋ ਹਾਲਾਤ ਦੇਖੋ ਕੀ ਹੈ।
ਕੀ ਹੁਣ ਕੋਈ ਪ੍ਰੋਵੀਜ਼ਨ ਹੈਗਾ ਕਿ ਜਿਨ੍ਹਾਂ ਦੇ ਪਰਚੇ ਕੈਂਸਲ ਹੋਏ ਆ?
ਇਹਨਾਂ ਨੇ ਜਿਹੜੇ ਰੀਜ਼ਨਸ ਮੰਗੇ ਨੇ ਕਿ ਪੇਪਰ ਕਿਉਂ ਅਯੋਗ ਹੋਏ ਨੇ, ਉਹ ਆਪਾਂ ਇਹਨਾਂ ਨੂੰ ਪ੍ਰੋਵਾਈਡ ਕਰ ਦੇਣ ਲੱਗੇ ਆ। ਕੁਝ ਫੇਅਰ ਵੀ ਹੋ ਸਕਦੇ ਆ, ਜਿਹੜੇ ਫੇਅਰ ਹੋਣਗੇ ਰੀਜ਼ਨਸ ਇਹਨਾਂ ਨੂੰ ਦਿੱਤੇ ਜਾਣਗੇ। ਜੇ ਕੋਈ ਰੈਮੇਡੀ ਹੋਏਗੀ, ਉਹ ਆਪਾਂ ਜੋ ਵੀ ਹੋਊਗਾ ਅੱਗੇ ਕਰ ਲਵਾਂਗੇ।